ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਉਹ ਤੂੰ ਚੱਲ, ਐ ਨਾ ਕਰ, ਜ਼ਿੰਦਗੀ ਬਣ ਜੂ ਆਪਣੀ, ਔਖੇ ਸੌਖੇ ਦੋ ਤਿੰਨ ਮਹੀਨੇ ਲਾ ਲਾ।
ਮੈਂ ਨਹੀਂ, ਮੈਂ ਨਹੀਂ, ਮੈਨੂੰ ਨਹੀਂ ਵਧੀਆ ਲੱਗਦਾ।
ਸਿੰਮੋ, ਕਿਉਂ ਜਵਾਕਾਂ ਵਾਲੀਆਂ ਗੱਲਾਂ ਕਰਦੀਆਂ, ਜਿੱਦ ਕਿਉਂ ਕਰਦੀਆਂ? ਅੰਗਰੇਜ਼ੀ ਪੜ੍ਹੇਂਗੀ ਤਾਂ ਹੀ ਆਈਲੈਟਸ ਨਿਕਲੂ, ਟੈਸਟ ਕਲੀਅਰ ਹੋਊ, ਫੇਰ ਹੀ ਆਪਾਂ ਜਾਵਾਂਗੇ ਕੈਨੇਡਾ।
ਮੈਨੂੰ ਨਹੀਂ ਪਤਾ, ਉਹ ਤਾਂ ਨਾਲ ਤਾਂ ਮੈਡਮ ਮੈਨੂੰ ਮਹੀਨਾ ਹੋ ਗਿਆ ਏ ਬੀ ਸੀ ਪੜ੍ਹਾਈ ਜਾਂਦੀ ਹੈ।
ਓ ਯਾਰ, ਫੇਰ ਹੀ ਤੂੰ ਅੰਗਰੇਜ਼ੀ ਬੋਲਣ ਲੱਗੇਂਗੀ।
ਮੈਨੂੰ ਨਹੀਂ ਪਤਾ, ਮੈਂ ਨਹੀਂ ਜਾਣਾ। ਮੈਂ ਪਹਿਲਾਂ ਆਈਲੈਟਸ ਕਰਾਂ, ਫੇਰ ਮੈਂ ਹੈਂ ਫੇਰ ਮੈਂ ਅੰਗਰੇਜ਼ੀ ਚਿਰਗੂ ਚਿੱਕ ਕੇ ਬਾਹਰ ਜਾਵਾਂ ਹੈਂ, ਫੇਰ ਮੈਂ ਸੋਨੂੰ ਬੁਲਾਵਾਂ ਤੇ ਮੈਂ ਦਿਹਾੜੀਆਂ ਲਾਵਾਂ। ਮੈਨੂੰ ਨਹੀਂ ਪਤਾ, ਮੈਂ ਤਾਂ ਉਰੇ ਹੀ ਕੰਮ ਕਰ ਲੂੰਗੀ। ਹਾਂ।
ਓਏ, ਕੰਮ ਤਾਂ ਤੂੰ ਕਰ ਲੇਂਗੀ, ਪਰ ਜਿਹੜੀਆਂ ਕੈਨੇਡਾ ਜਾ ਕੇ ਫੋਟੋਆਂ ਖਿੱਚ ਕੇ ਫੇਸਬੁੱਕ 'ਤੇ ਪਾ ਕੇ ਸ਼ਰੀਕਾਂ ਨੂੰ ਮਚਾਵਾਂਗੇ, ਉਹ ਨਜ਼ਾਰੇ ਨਹੀਂ ਇੱਥੇ ਲੱਭਣੇ।